ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਖਮਾਣਾ ਅਧੀਨ ਪੈਂਦੇ ਪਿੰਡ ਕੋਟਲਾ ਅਜਨੇਰ ਵਿਖੇ ਪਿਛਲੇ ਦਿਨਾਂ ਤੋਂ ਪੈ ਰਹੇ ਭਾਰੀ ਮੀਂਹ ਦੇ ਕਾਰਨ ਪਿੰਡਾਂ 'ਚੋਂ ਗੁਜ਼ਰ ਰਹੇ ਸੂਏ ਦੇ ਓਵਰਫਲੋ ਹੋ ਕੇ ਟੁੱਟੇ ਜਾਣ ਕਾਰਨ ਪਿੰਡਾਂ ਦੇ ਕਈ ਖੇਤਾਂ 'ਚ ਪਾਣੀ ਭਰ ਗਿਆ, ਜਿਸ ਦੇ ਕਾਰਨ ਕਿਸਾਨਾਂ ਦੀ ਫਸਲ ਖਰਾਬ ਹੋਣ ਦਾ ਡਰ ਬਣ ਗਿਆ ਹੈ। ਪਿੰਡ ਕੋਟਲਾ ਅਜਨੇਰ ਦੇ ਨਿਵਾਸੀਆਂ ਨੇ ਦੱਸਿਆ ਕਿ ਇਸ ਸੰਬੰਧੀ ਨਹਿਰ ਵਿਭਾਗ ਨੂੰ ਸੂਚਿਤ ਕੀਤਾ ਗਿਆ ਤਾਂ ਮੌਕੇ ਤੇ ਨਹਿਰ ਵਿਭਾਗ ਦੇ ਕਰਮਚਾਰੀ ਜੀਸੀਬੀ ਮਸ਼ੀਨ ਸਮੇਤ ਪਹੁੰਚੇ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਦੱਸ ਦਈਏ ਕਿ ਮਿੱਟੀ ਦੇ ਥੱਲੇ ਭਰੇ ਹੋਏ ਸੂਏ ਤੇ ਕਿਨਾਰਿਆਂ ਤੇ ਲਗਾ ਕੇ ਫਿਲਹਾਲ ਟੈਂਪਰੇਰੀ ਤੌਰ ਤੇ ਜਿਹੜਾ ਹੈ ਬੰਨ ਲਗਾ ਦਿੱਤਾ ਹੈ, ਪਰੰਤੂ ਇਸ ਮਾਮਲੇ ਦਾ ਪੱਕਾ ਹੱਲ ਕੀਤਾ ਜਾਣ ਦੀ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਗਈ ਹੈ ਤਾਂ ਜੋ ਨੇੜਲੇ ਕਿਸਾਨਾਂ ਦਾ ਕੋਈ ਵੱਡਾ ਨੁਕਸਾਨ ਨਾ ਹੋ ਸਕੇ।
ਜਿਹੜਾ ਆਪਣੇ ਪਿੰਡ ਦੇ ਉੱਪਰ ਮੇਨ ਰੋਡ ਦੇ ਉੱਪਰ ਆਪਣੇ ਕਹਿੰਦਾ ਸੂਆ ਲੰਘ ਰਿਹਾ ਜੀ। ਸੂਏ ਦੇ ਉੱਪਰ ਮੀਂਹ ਦੇ ਜ਼ਿਆਦਾ ਪੈਣ ਕਰਕੇ ਸੂਆ ਭਰ ਗਿਆ। ਸੂਏ ਦੇ ਆਲੇ ਦੁਆਲੇ ਮੀਂਹ ਤੋਂ ਉੱਪਰ ਨੂੰ ਪਾਣੀ ਮਤਲਬ ਆਲੇ ਦੁਆਲੇ ਓਵਰਫਲੋ ਹੋ ਕੇ, ਠੀਕ ਹੈ, ਜਿਹੜੀ ਆਲੇ ਦੁਆਲੇ ਮਿੱਟੀ ਸੀਗੀ ਉਹ ਗਈ ਹੜ੍ਹ।
ਓਵਰਫਲੋ ਹੋ ਗਿਆ।
ਮਿੱਟੀ ਹੜ੍ਹ ਕੇ ਤੇ ਜਿਹੜਾ ਸੂਏ ਦਾ ਬੰਨ ਸੀਗਾ, ਜਿਹੜਾ ਆਰਸੀਸੀ ਪਾਇਆ ਹੋਇਆ ਸੀ, ਉਹ ਗਿਆ ਟੁੱਟ। ਪਿੰਡ ਦੇ ਵਿੱਚ ਨੂੰ ਲਗਭਗ 5-7 ਖੇਤਾਂ ਵਿੱਚ ਪਾਣੀ ਵੜ ਗਿਆ। ਉਸ ਤੋਂ ਬਾਅਦ ਨਹਿਰੀ ਵਿਭਾਗ ਵਾਲੇ ਮੌਕੇ ਤੇ ਪਹੁੰਚ ਕੇ ਉੱਥੇ ਮਿੱਟੀ ਦਾ ਪ੍ਰਬੰਧ ਕਰਕੇ ਜੇਸੀਬੀ ਨਾਲ ਮਿੱਟੀ ਲਗਾਈ ਗਈ। ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਦਾ ਸਾਡਾ ਮਸਲਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਜੋ ਸਾਡੇ ਅੱਜ ਪਿੰਡ ਕੋਟਲਾ ਅਜਨੇਰ ਵਿੱਚ ਜੋ ਸੂਆ ਇੱਕ ਲੰਘ ਰਿਹਾ ਹੈ ਤੇ ਇਸ ਦੇ ਵਿੱਚ ਮੌਸਮ ਦੇ ਖਰਾਬੀ ਪਿੱਛੋਂ ਮੀਂਹ ਜ਼ਿਆਦਾ ਹੋਣ ਕਾਰਨ ਪਾਣੀ ਦਾ ਓਵਰਫਲੋ ਵੱਧ ਗਿਆ ਸੀ ਤੇ ਜਿਸ ਕਾਰਨ ਇਹ ਸੂਆ ਟੁੱਟ ਗਿਆ ਸੀਗਾ, ਜੋ ਆਰਸੀਸੀ ਦਾ ਬਣਿਆ ਹੋਇਆ ਸੀਗਾ। ਤੇ ਮੌਕੇ ਤੇ ਅਸੀਂ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਤੇ ਪ੍ਰਸ਼ਾਸਨ ਸਾਡੇ ਕੋਲ ਪਹੁੰਚਿਆ ਤੇ ਪ੍ਰਸ਼ਾਸਨ ਦੇ ਸਾਡੇ ਕੋਲ ਅਧਿਕਾਰੀਆਂ ਨੇ ਆ ਕੇ ਜੋ ਸੂਏ ਦੀ ਖਾਰ ਪਈ ਹੋਈ ਸੀ, ਜੀਸੀਬੀ ਆਈ ਤੇ ਮਿੱਟੀ ਆਈ ਤੇ ਉਸ ਨੂੰ ਬੰਦ ਕੀਤਾ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਵੀ ਜਲਦ ਤੋਂ ਜਲਦ ਇਸ ਜੋ ਟੁੱਟੇ ਹੋਏ ਸੂਏ ਨੂੰ ਠੀਕ ਕਰਨ ਦਾ
ਸੀਮਿੰਟ ਬਜਰੀ ਪਾ ਕੇ ਪੱਕਾ ਕੀਤਾ ਜਾਵੇ।
ਪੱਕਾ ਕੀਤਾ ਜਾਵੇ।